ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਵੀਡੀਓ ਤਿਆਰ ਕੀਤੀ ਗਈ ਹੈ, ਇਹ ਉਹਨਾਂ ਵੀਰਾਂ ਵਾਸਤੇ ਆ ਵੀ ਜਿਹੜੇ ਸਿੱਖ ਧਰਮ ਦੇ ਹੋ ਕੇ ਕਿ੍ਸਮਿਸ ਦਾ ਦਿਨ ਮਨਾਉਂਦੇ ਆ, ਤੇ ਸਾਡੇ ਲਈ ਇਹ ਬਹੁਤ ਸ਼ਰਮ ਵਾਲੀ ਗੱਲ ਆ। ਤੇ ਇਸ ਵੀਡੀਓ ਦੇ ਵਿੱਚ ਮੇਰਾ ਵੀ ਇੱਕ ਸ਼ਬਦ ਆ ਜੀ, ਤੇ ਇਹ ਵੀਡੀਓ ਮੇਰੇ ਵੱਡੇ ਵੀਰ ਜਤਿੰਦਰ ਸਿੰਘ, ਵੀਡੀਓ ਡਾਇਰੈਕਟਰ ਲੁਧਿਆਣੇ ਤੋਂ, ਉਹਨਾਂ ਨੇ ਬਣਾਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਸਾਰੇ ਸਿੱਖ ਭਰਾਵਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ, ਤਾਂ ਕਿ ਜਿਹੜੇ ਵੀ ਸਾਡੇ ਵੀਰ ਕਿ੍ਸਮਿਸ ਦਾ ਦਿਨ ਮਨਾਉਂਦੇ ਆ ਸਿੱਖ ਧਰਮ ਦੇ ਹੋ ਕੇ, ਬਹੁਤ ਹੀ ਸ਼ਰਮ ਵਾਲੀ ਗੱਲ ਆ ਸਾਡੇ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਪਾਪਾ, ਆਹ ਕੀ ਤੁਸੀਂ?
Happy Christmas Day. Cheers.
What are you saying? Happy Christmas?
ਹਾਂ, ਅੱਜ ਪੱਚੀ ਦਸੰਬਰ ਹੈ, ਤੈਨੂੰ ਨਹੀਂ ਪਤਾ?
ਹਾਂ, ਪਤਾ ਹੈ ਮੈਨੂੰ, ਟਵੰਟੀ ਫਿਫਥ ਹੈ ਅੱਜ। ਸ਼ਾਇਦ ਤੁਸੀਂ ਭੁੱਲ ਰਹੇ ਹੋ, ਆਹ ਦਿਨ ਤਾਂ ਸ਼ਹੀਦੀ ਦਿਹਾੜਿਆਂ ਦੇ ਹੁੰਦੇ ਆ ਤੇ ਤੁਸੀਂ ਕ੍ਰਿਸਮਸ ਮਨਾ ਰਹੇ ਹੋ, ਉਹ ਵੀ ਇੱਕ ਸਿੱਖ ਹੋ ਕੇ। ਮੈਨੂੰ ਤਾਂ
ਹਾਂ, ਮੈਨੂੰ ਪਤਾ ਮੈਂ ਸਿੱਖ ਹਾਂ। ਮੈਂ ਸਾਰੀ ਜ਼ਿੰਦਗੀ ਸਿੱਖੀ ਨਿਭਾਈ ਹੈ। ਕੀ ਦਿੱਤਾ ਮੈਨੂੰ ਸਿੱਖਾਂ ਨੇ?
ਨਾ ਕਿਉਂ ਦਵੇ ਤੁਹਾਨੂੰ ਕੋਈ ਕੁਛ? ਆਪਣੀ ਕਿਰਤ ਕਰੋ। ਵੈਸੇ ਵੀ ਬੰਦਾ ਬੰਦੇ ਨੂੰ ਕੀ ਦੇ ਸਕਦਾ ਹੈ? ਬੰਦਾ ਸਗੋਂ ਬੰਦੇ ਤੋਂ ਖੋਂਹਦਾ ਹੈ।
ਬਾਹਲੇ ਭਾਸ਼ਣ ਨਾ ਦੇ, ਮੇਰਾ ਇੰਜੋਏ ਨਾ ਖਰਾਬ ਕਰ, ਮੇਰੀ ਖੁਸ਼ੀ ਚ ਭੰਗ ਨਾ ਪਾ।
ਜਦੋਂ ਆਪਣੇ ਘਰੇ ਸੋਗ ਹੋਵੇ ਨਾ, ਗਵਾਂਢੀਆਂ ਘਰੇ ਭੰਗੜਾ ਪਾਉਣ ਨਹੀਂ ਜਾਈਦਾ। ਮੈਂ ਤੁਹਾਨੂੰ ਆਪਣੇ ਨਾਲ ਲਿਜਾਣ ਵਾਸਤੇ ਆਇਆ ਸੀ। ਉੱਥੇ ਸ਼ਹੀਦੀ ਜੋੜ ਮੇਲਾ ਲੱਗਾ ਹੋਇਆ ਫਤਿਹਗੜ੍ਹ ਸਾਹਿਬ।
ਤੂੰ ਜਾ, ਮੈਂ ਕੀ ਕਰਨਾ ਉੱਥੇ ਜਾ ਕੇ? ਸਾਨੂੰ ਮਿਲਿਆ ਵੀ ਕੀ ਹੈ ਹੁਣ ਤੱਕ? ਕਿਹਨੇ ਸਾਰ ਲਈ ਹੈ ਸਾਡੀ ਅੱਜ ਤੱਕ? ਹੋਰਾਂ ਧਰਮਾਂ ਵਾਲੇ ਵੀ ਤਾਂ ਆਪਣੇ ਗੁਰੂ ਭਾਈਆਂ ਦੀ ਪੂਰੀ ਮਦਦ ਕਰਦੇ ਆ, ਪੂਰਾ ਸਾਥ ਦਿੰਦੇ ਪੂਰਾ। ਮੈਂ ਵੀ ਹੁਣ।
ਵਾਹ ਪਾਪਾ ਵਾਹ, ਇਸ ਗੰਦੇ ਨਸ਼ੇ ਨੇ ਤੁਹਾਨੂੰ ਸਾਰਾ ਕੁਝ ਭੁਲਾ ਦਿੱਤਾ ਹੈ। ਹਜੇ ਵੀ ਮੈਨੂੰ ਯਾਦ ਹੈ, ਤੁਸੀਂ ਸਾਨੂੰ ਬਚਪਨ ਦੇ ਸਾਖੀਆਂ ਸੁਣਾਉਂਦੇ ਹੁੰਦੇ ਸੀ ਗੁਰੂ ਸਾਹਿਬਾਂ ਦੀਆਂ। ਮੈਨੂੰ ਯਾਦ ਹੈ, ਇੱਕ ਮਾਂ ਨੇ ਆਪਣੇ ਪੁੱਤ ਨੂੰ ਕਿਹਾ ਸੀ, ਈਮਾਨ ਕਬੂਲ ਕਰ ਲੈ, ਮੁਸਲਮਾਨ ਬਣ ਜਾ, ਤੇਰੀ ਜਾਨ ਬਖਸ਼ ਦੇਣਗੇ। ਉਸ ਪੁੱਤ ਨੇ ਪਤਾ ਕੀ ਕਿਹਾ ਸੀ? ਇਹ ਤਾਂ ਮੇਰੀ ਮਾਂ ਹੀ ਨਹੀਂ।
ਹੁਣ ਬਹੁਤ ਕੁਝ ਚੇਂਜ ਹੋ ਚੁੱਕਿਆ ਹੈ। ਤੂੰ ਬਹੁਤ ਪੁਰਾਣੇ ਸਮੇਂ ਦੀਆਂ ਗੱਲਾਂ ਕਰੀ ਜਾਂਦਾ।
ਉਹ ਆਪਣਾ ਇਤਿਹਾਸ ਤਾਂ ਨਹੀਂ ਪੁਰਾਣਾ ਹੋ ਗਿਆ? ਤੁਸੀਂ ਤਾਂ ਸਾਨੂੰ ਦੱਸਦੇ ਹੁੰਦੇ ਸੀ, ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪਾਈਆਂ ਸੀ।
ਹੋ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲੱਗੇ, ਉਹ ਸਭ ਮੁਗਲ ਪਠਾਣੀਆਂ ਰੋ ਪਈਆਂ। ਹੋ ਕਿਤੇ ਹਲ ਰੋਏ, ਕਿਤੇ ਬਲਦ ਰੋਏ, ਤੇ ਹੱਥਾਂ ਵਿੱਚ ਪੁਰਾਣੀਆਂ ਰੋ ਪਈਆਂ, ਹੋ ਵੈਣ ਪਾਏ ਸੀ ਕਬੂਤਰੀ ਨੇ ਆਲਣੇ 'ਚ, ਤੇ ਦੁੱਧਾਂ ਵਿੱਚ ਮਧਾਣੀਆਂ ਰੋ ਪਈਆਂ। ਹੋ ਸਾਹਿਬਜ਼ਾਦਿਆਂ ਨੇ ਈਨ ਨਹੀਂ ਉਹ ਮੰਨੀ, ਤੇ ਜਿੰਦਾਂ ਲੀਹਾਂ ਵਿੱਚ ਲਕੋ ਲਈਆਂ।
ਕਿਸ ਵਾਸਤੇ ਸ਼ਹੀਦੀਆਂ ਦਿੱਤੀਆਂ ਸੀ ਉਹਨਾਂ ਨੇ? ਉਹਨਾਂ ਨੂੰ ਤਾਂ ਦੁਨੀਆ ਦੇ ਸਾਰੇ ਸੁੱਖ ਮਿਲਦੇ ਸੀ ਜੇ ਉਹ ਈਨ ਕਬੂਲ ਕਰ ਲੈਂਦੇ, ਪਰ ਉਹਨਾਂ ਨੇ ਈਨ ਕਬੂਲ ਨਹੀਂ ਕੀਤੀ ਸੀ, ਮੁਸਲਮਾਨ ਬਣਨਾ ਕਬੂਲ ਨਹੀਂ ਕੀਤਾ ਸੀ। ਤੁਸੀਂ ਤਾਂ ਇਸ ਗੰਦੇ ਨਸ਼ੇ ਪਿੱਛੇ ਆਪਣਾ ਸਾਰਾ ਇਤਿਹਾਸ ਹੀ ਭੁੱਲੀ ਬੈਠੇ ਹੋ। ਦੋ ਅਕਤੂਬਰ, ਪੰਦਰਾਂ ਅਗਸਤ ਨੂੰ ਤਾਂ ਆਹ ਬੀੜੀ ਤੰਬਾਕੂ ਦੀਆਂ ਦੁਕਾਨਾਂ ਬੰਦ ਹੁੰਦੀਆਂ ਨਾ। ਸਰਕਾਰ ਨੂੰ ਤਾਂ ਚਾਹੀਦਾ ਸ਼ਹੀਦੀ ਦਿਹਾੜਿਆਂ ਤੇ ਆਹ ਬੀੜੀ, ਸਿਗਰਟ, ਆਹ ਸ਼ਰਾਬਾਂ ਦੀ ਦੁਕਾਨਾਂ, ਆਹ ਜਿੰਨੇ ਵੀ ਨਸ਼ੇ ਨੇ, ਇਹ ਸਾਰੀਆਂ ਦੁਕਾਨਾਂ ਬੰਦ ਕਰਨੀਆਂ ਚਾਹੀਦੀਆਂ ਨੇ। ਪਾਪਾ, ਤੁਸੀਂ ਅੱਜ ਪ੍ਰਣ ਕਰ ਲਓ, ਅੱਜ ਤੋਂ ਬਾਅਦ ਇਹ ਗੰਦਾ ਨਸ਼ਾ ਤੁਸੀਂ ਹੱਥ ਨਹੀਂ ਲਾਉਂਗੇ। ਨਹੀਂ ਤਾਂ ਮੈਂ ਸਰਹੰਦ ਤਾਂ ਜਾਊਂਗਾ, ਪਰ ਉੱਥੋਂ ਕਦੇ ਵਾਪਸ ਨਹੀਂ ਆਊਂਗਾ।
ਹਾਂ ਬੇਟੇ ਕਵਲਪ੍ਰੀਤ ਸਿੰਘ, ਤੂੰ ਤਾਂ ਮੇਰੀਆਂ ਅੱਖਾਂ ਹੀ ਖੋਲਤੀਆਂ। ਮੈਂ ਵਾਕਈ ਇਸ ਨਸ਼ੇ 'ਚ ਆਪਣਾ ਇਤਿਹਾਸ ਭੁੱਲ ਗਿਆ ਸੀ, ਪਰ ਅੱਜ ਤੋਂ ਬਾਅਦ ਮੈਂ ਇਹ ਸ਼ਰਾਬ ਨੂੰ ਕਦੇ ਹੱਥ ਨਹੀਂ ਲਾਵਾਂਗਾ। ਤੂੰ ਪਹੁੰਚ ਫਤਿਹਗੜ੍ਹ ਸਾਹਿਬ, ਮੈਂ ਵੀ ਅੰਮ੍ਰਿਤ ਵੇਲੇ ਆ ਰਿਹਾ।